ਸਿਟੀ ਥਾਣਾ ਬਲਾਚੌਰ ਪੁਲਿਸ ਨੇ ਛੇ ਗ੍ਰਾਮ ਹੈਰੋਇਨ ਸਮੇਤ ਇੱਕ ਆਰੋਪੀ ਨੂੰ ਕੀਤਾ ਕਾਬੂ, ਜਿਸ ਦੀ ਅੱਜ ਪ੍ਰੈਸ ਕਾਨਫਰੰਸ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਸ਼ਰਮਾ ਨੇ ਕੀਤੀ।
ਹਾਂਜੀ ਸਰ, ਇਹ ਜਿਹੜਾ ਆਰੋਪੀ ਫੜਿਆ ਹੈ, ਕਿਸ ਮਾਮਲੇ ਵਿੱਚ ਫੜਿਆ ਹੈ ਤੇ ਕੀ ਇਹਦੇ ਕੋਲ ਫੜਿਆ ਹੈ?
ਐਸਐਸਪੀ Nawanshahr ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਐਸਐਚਓ ਸਿਟੀ ਦੇ ਹਦਾਇਤਾਂ ਤੇ ਮਿਤੀ ਪੰਜ ਨੌ ਨੂੰ, ਕੱਲ੍ਹ ਮਿਤੀ ਨੂੰ ਪੰਜ ਨੌ ਨੂੰ ਅਹ ਭੁਲੇਖਾ ਚੌਂਕ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਦੌਰਾਨੇ ਚੈਕਿੰਗ ਇੱਕ ਆਪਣਾ ਦੋਸ਼ੀ ਹੈਗਾ ਹੈ ਮਨਜਿੰਦਰ ਸਿੰਘ ਉਰਫ ਮਨੀ, ਇਹਨੂੰ ਸ਼ੱਕ ਪੈਣ ਤੇ ਏਐਸਆਈ ਬਲਜਿੰਦਰ ਸਿੰਘ ਨੇ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਹਦੇ ਕੋਲੋਂ ਛੇ ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹਦਾ ਮਾਮਲਾ ਕਿਹਦਾ ਦਰਜ ਹੋਇਆ ਸੀ?
ਇਹ ਤੇ ਐਨਡੀ ਐਕਟ ਦਾ ਹੋਇਆ ਜੀ।
ਕਿੱਥੇ ਦਾ ਰਹਿਣ ਵਾਲਾ ਸੀ?
ਬੁੱਲੇਵਾਲ ਦਾ ਰਹਿਣ ਵਾਲਾ ਇਹ।
ਅੱਗੇ ਵੀ ਤੇ ਮਾਮਲੇ ਦਰਜ?
ਇਹ ਤੇ ਪਹਿਲਾਂ ਵੀ ਹੈਗੇ ਨੇ, ਮੁਕੇਰੀਆਂ ਵੀ ਹੈਗੇ ਨੇ ਦੋ ਮੁਕੱਦਮੇ ਦਰਜ ਤੇ ਪਹਿਲਾਂ ਸਾਡੇ ਸਿਟੀ 'ਚ ਵੀ ਤੇ ਹੈਗੇ ਨੇ ਦਰਜ ਹੈਗੇ ਨੇ, ਐਨਡੀ ਦਾ ਤੇ ਚੋਰੀ ਦੇ ਹੈਗੇ ਨੇ।
ਪਹਿਲਾਂ ਵੀ ਇਹਦੇ ਕੋਲ ਹੈਰਾਨ ਫੜੇ ਸੀ?
ਹੈਰੋਇਨ ਨਹੀਂ ਸੀ, ਇਹ ਭੁੱਕੀ ਫੜ ਹੋਈ ਸੀ, ਨਸ਼ੀਲੇ ਪਦਾਰਥ।
ਸਰ, ਲੰਬੇ ਸਮੇਂ ਤੋਂ ਅਹ, ਕਾਰਵਾਈ ਕੀਤੀ ਜਾ ਰਹੀ ਹੈ ਜੀ ਥਾਣਾ ਸਿਟੀ ਦੀ ਜੇ ਆਪਾਂ ਗੱਲ ਕਰੀਏ ਤੇ ਸਰ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਦਾਂ ਦੀ ਚੇਨ ਤੋੜਨ ਲਈ ਕੀ ਉਪਰਾਲੇ ਕੀਤੇ ਜਾਣਗੇ?
ਅਸੀਂ ਇਹਨਾਂ ਦੇ ਹੁਣ ਜਿੱਥੋਂ ਇਹ ਖਰੀਦਦੇ ਨੇ, ਬੈਕਵਰਡ ਲਿੰਕਸ ਨੂੰ ਵੀ ਅਹ, ਆਪਾਂ ਕਰ ਰਹੇ ਹਾਂ ਵੀ ਕਿੱਥੋਂ ਇਹਨਾਂ ਨੂੰ ਮਿਲ ਰਹੀ ਹੈ, ਉਹ ਸਾਰਾ ਕਰਕੇ ਤਫਤੀਸ਼ ਕਰਕੇ ਜਿੱਥੋਂ ਇਹ ਖਰੀਦਦੇ ਨੇ ਜਿਹੜੇ ਹੈਗੇ ਨੇ, ਉਹਨਾਂ ਤੱਕ ਅਸੀਂ ਆਪਣਾ ਪਹੁੰਚ ਕਰਕੇ ਜਿਹੜੇ ਵੱਡੇ ਨੇ ਉਹਨਾਂ ਨੂੰ ਜ਼ਰੂਰ ਪਕੜਾਂਗੇ।